ਸ਼੍ਰੀ ਅਗਰਸੈਨ ਜੀ ਦੇ ਜਨਮ ਦਿਨ ਮੌਕੇ ਤੇ ਬਸੀ ਪਠਾਣਾ ਦੀ ਅਗਰਵਾਲ ਧਰਮਸ਼ਾਲਾ ਕਮੇਟੀ ਵੱਲੋਂ ਪ੍ਰਧਾਨ ਅਨੂਪ ਸਿੰਗਲਾ ਦੀ ਯੋਗ ਅਗਵਾਈ ਵਿੱਚ ਇੱਕ ਧਾਰਮਿਕ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਪਹਿਲਾਂ ਹਵਨ ਤੇ ਬਾਅਦ ਵਿੱਚ ਹਰਿਨਾਮ ਸੰਕੀਰਤਨ ਕੀਤਾ ਗਿਆ। ਇਸ ਸਮਾਗਮ ਦੇ ਵਿੱਚ ਸ਼ਹਿਰ ਬਸੀ ਪਠਾਣਾ ਦੀਆਂ ਸੰਗਤਾਂ ਨੇ ਸ਼ਿਰਕਤ ਕੀਤੀ, ਉੱਥੇ ਹੀ ਰਾਜਸੀ, ਧਾਰਮਿਕ ਤੇ ਸਿਆਸੀ ਆਗੂਆਂ ਨੇ ਵੀ ਸ਼ਿਰਕਤ ਕੀਤੀ। ਇਸ ਮੌਕੇ ਤੇ ਆਈਆਂ ਸੰਗਤਾਂ ਦੇ ਲਈ ਅਤੁੱਟ ਭੰਡਾਰਾ ਵਰਤਾਇਆ ਗਿਆ। ਗੱਲਬਾਤ ਕਰਦਿਆਂ ਸਾਬਕਾ ਹਲਕਾ ਵਿਧਾਇਕ ਗੁਰਪ੍ਰੀਤ ਸਿੰਘ ਜੀਪੀ, ਅਮਰਦੀਪ ਸਿੰਘ ਧਾਰਨੀ ਅਤੇ ਰਕੇਸ਼ ਕੁਮਾਰ ਗੁਪਤਾ ਨੇ ਕਿਹਾ ਕਿ ਬਸੀ ਪਠਾਣਾ ਵਿੱਚ ਸਾਂਝੇ ਤੌਰ ਤੇ ਧਾਰਮਿਕ ਸਮਾਗਮ ਕਰਾਏ ਜਾਂਦੇ ਹਨ, ਜਿੱਥੇ ਆਪਸੀ ਭਾਈਚਾਰਕ ਸਾਂਝ ਦੇਖਣ ਨੂੰ ਮਿਲਦੀ ਹੈ। ਸਾਨੂੰ ਸਾਡੇ ਪੂਰਵਜਾਂ ਦੇ ਤਿਉਹਾਰ ਮਨਾਉਣੇ ਚਾਹੀਦੇ ਹਨ ਤਾਂ ਜੋ ਅਸੀਂ ਆਉਣ ਵਾਲੇ ਸਮੇਂ ਵਿੱਚ ਆਪਣੇ ਬੱਚਿਆਂ ਨੂੰ ਆਪਣੇ ਵਡਮੁੱਲੇ ਇਤਿਹਾਸ ਬਾਰੇ ਦੱਸ ਸਕੀਏ। ਉਹਨਾਂ ਦੇ ਦਿੱਤੇ ਹੋਏ ਉਪਦੇਸ਼ਾਂ 'ਚ ਚੱਲ ਕੇ ਆਪਣਾ ਜੀਵਨ ਬਤੀਤ ਕਰ ਰਹੇ ਹਾਂ ਅਤੇ ਆਪਣੇ ਬੱਚਿਆਂ ਨੂੰ ਵੀ ਉਹਨਾਂ ਤੇ ਚੱਲਣ ਲਈ ਪ੍ਰੇਰਿਤ ਕਰ ਰਹੇ ਹਾਂ।
ਅੱਜ ਬਸੀ ਪਠਾਣਾ 'ਚ ਅਗਰਸੈਨ ਦੀ ਜਯੰਤੀ ਮਨਾਈ ਜਾ ਰਹੀ ਹੈ ਅਤੇ ਬਹੁਤ ਉਪਰਾਲਾ ਹੈ ਬਸੀ ਸ਼ਹਿਰ ਨਿਵਾਸੀਆਂ ਦਾ। ਸਾਰੇ ਧਰਮ ਇਕੱਠੇ ਹੋ ਕੇ ਜਿੰਨੇ ਵੀ ਚਾਹੇ ਇੱਥੇ ਧਰਮਸ਼ਾਲਾ 'ਚ ਤਿਉਹਾਰ ਮਨਾਏ ਜਾਂਦੇ ਆ ਅਤੇ ਵਧੀਆ ਲੱਗਦਾ, ਇੱਕ ਸੰਦੇਸ਼ ਦਿੰਦਾ ਜਾਂਦਾ ਵੀ ਆਪਾਂ ਸਾਰੇ ਇਕੱਠੇ ਆ, ਮਾਨਵਤਾ ਸਾਰੇ ਨਾਲ ਮਾਨਵਤਾ ਦੀ ਜਿਹੜੀ ਜਾਤ ਹੈ ਉਹ ਇੱਕ ਆਪਾਂ ਨੂੰ ਸਮਝਣੀ ਚਾਹੀਦੀ ਹੈ। ਸਾਰੇ ਜਿਹੜੇ ਫੰਕਸ਼ਨ ਆ ਉਹ ਇਕੱਠੇ ਹੋ ਕੇ ਕਰਨੇ ਚਾਹੀਦੇ ਆ। ਇੱਕ ਆਪਾਂ ਸਮਾਜ 'ਚ ਵਧੀਆ ਮੈਸੇਜ ਦੇਣਾ ਚਾਹੀਦਾ ਅਤੇ ਆਉਣ ਵਾਲੇ ਟਾਈਮ ਜੇ ਆਪਾਂ ਇਕੱਠੇ ਹਾਂ ਤਾਂ ਬਹੁਤ ਆਪਣਾ ਸ਼ਹਿਰ ਵੀ ਤਰੱਕੀ ਕਰ ਸਕਦਾ, ਆਪਣੇ ਲੋਕ ਵੀ ਤਰੱਕੀ ਕਰ ਸਕਦੇ ਆ। ਮੈਂ ਲਾਸਟ ਅਗਰਸੈਨ ਜਯੰਤੀ ਦੀਆਂ ਲੱਖ ਲੱਖ ਮੁਬਾਰਕਬਾਦ ਦਿੰਦਾ ਪਰਮਾਤਮਾ ਨੂੰ।
ਤੇ ਸਰ, ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਸਾਡੇ ਚੈਨਲ ਮਾਧਿਅਮ?
ਮੈਂ ਨੌਜਵਾਨ ਪੀੜ੍ਹੀ ਨੂੰ ਇਹੀ ਹੈ ਵੀ ਚੰਗੇ ਕੰਮ ਕਰੋ, ਆਪਣੇ ਮਾਂ ਬਾਪ ਦੀ ਕਦਰ ਕਰੋ ਅਤੇ ਪੜ੍ਹਾਈ ਲਿਖਾਈ ਕਰੋ ਅਤੇ ਆਉਣ ਵਾਲੇ ਟਾਈਮ 'ਚ ਜੇ ਆਪਾਂ ਤਰੱਕੀ ਕਰਨੀ ਹੈ ਤਾਂ ਆਪਾਂ ਨੂੰ ਪੇਰੈਂਟਸ ਦਾ ਅਤੇ ਆਪਾਂ ਨੂੰ ਜੋ ਐਜੂਕੇਸ਼ਨ ਹੈ ਉਹ ਵੀ ਲੈਣੀ ਚਾਹੀਦੀ, ਪੜ੍ਹਾਈ ਕਰਕੇ ਆਪਣੇ ਮਾਂ ਬਾਪ ਦਾ ਨਾਂ ਰੋਸ਼ਨ ਕਰਨਾ ਚਾਹੀਦਾ। Thank you.
Sir, ਇਹ ਸਮਾਗਮ ਕਰਾਇਆ ਗਿਆ, ਕੀ ਕਹਿਣਾ ਜੀ ਇਹਦੇ ਬਾਰੇ?
ਅੱਜ ਇਹ ਬਹੁਤ ਵਧੀਆ ਉਪਰਾਲਾ ਜਿਹੜਾ ਹੈਗਾ ਅਗਰਵਾਲ ਧਰਮਸ਼ਾਲਾ ਦੇ ਵਿੱਚ ਅਗਰਵਾਲ ਬਰਾਦਰੀ ਵੱਲੋਂ ਜਿਹੜਾ ਕਰਾਇਆ ਗਿਆ, ਮਹਾਰਾਜਾ ਅਗਰਸੈਨ ਜੀ ਦਾ ਜਿਹੜਾ ਜਨਮ ਦਿਨ ਮਨਾਇਆ ਗਿਆ। ਮੈਂ ਇਹ ਸਮਝਦਾ ਕਿ ਆਪਣੀਆਂ ਆਪਣੀਆਂ ਜਿਹੜੀਆਂ ਕੌਮਾਂ ਹੈਗੀਆਂ ਉਹਨਾਂ ਨੂੰ ਇਕੱਠੇ ਕਰਨ ਦਾ ਔਰ ਆਪਣੇ ਪੂਰਵਜਾਂ ਦਾ ਜਿਹੜਾ ਹੈਗਾ ਜਨਮ ਦਿਨ ਮਨਾਉਣੇ ਬਹੁਤ ਹੀ ਖੁਸ਼ੀ ਦੀ ਗੱਲ ਹੈ ਔਰ ਇਸ ਤਰ੍ਹਾਂ ਹੀ ਮਨਾਉਣੇ ਚਾਹੀਦੇ ਆ ਤਾਂ ਕਿ ਅਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ, ਪੁਸ਼ਤਾਂ ਨੂੰ ਦੱਸ ਸਕੀਏ ਕਿ ਸਾਡੇ ਪੂਰਵਜ ਕੌਣ ਸੀ, ਅਸੀਂ ਕਿੱਥੋਂ ਆਏ, ਕਿਵੇਂ ਆਏ। ਥੋੜ੍ਹਾ ਜਿਹਾ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜਿਹੜਾ ਇਹ ਅਗਰਵਾਲ ਸਮਾਜ ਹੈ, ਇਸ ਦਾ ਜਿਹੜਾ ਸ਼ੁਰੂਆਤ ਹੈ ਅਗਰੋਹੇ ਤੋਂ ਹੋਈ ਹੈ ਔਰ ਮਹਾਰਾਜਾ ਅਗਰਸੇਨ ਜਿਹੜੇ ਹੈਗੇ ਆ ਉਸ ਦੇ ਰਾਜੇ ਸੀ। ਔਰ ਮੈਂ ਤੁਹਾਡੇ ਚੈਨਲ ਦੇ ਰਾਹੀਂ ਇੱਕ ਚੀਜ਼ ਦੱਸਣੀ ਚਾਹੁੰਦਾ, ਇਹਨੂੰ ਤੁਸੀਂ ਬਾਅਦ ਦੇ ਵਿੱਚ ਕਿਤੇ ਟਾਈਮ ਆਊਗਾ ਨਾ, ਮੈਂ ਇੱਕ ਅਖਬਾਰ ਦੇ ਵਿੱਚ ਵੀ ਲਿਖਣ ਜਾ ਰਿਹਾ ਕਿ ਡੈਮੋਕ੍ਰੇਸੀ ਦਾ ਜਿਹੜਾ ਮੁੱਢ ਬੰਨਿਆ ਗਿਆ ਉਹ ਜਿਹੜਾ ਹੈਗਾ ਮਹਾਰਾਜਾ ਅਗਰਸੇਨ ਵੱਲੋਂ ਬੰਨਿਆ ਗਿਆ, ਜਦੋਂ ਉਹਨੇ ਆਪਣੇ 18 ਜਿਹੜੇ ਹੈਗੇ ਆ ਜ਼ਿਲ੍ਹੇ ਬਣਾ ਕੇ ਉਹਨਾਂ ਦੇ ਵਿੱਚ ਬਕਾਇਦਾ ਅੱਜ ਜਿਵੇਂ ਰਾਜ ਸਭਾ ਦੇ ਮੈਂਬਰ ਚੁਣਦੇ ਆ ਉਸੇ ਤਰੀਕੇ ਦੇ ਨਾਲ ਉਹਨਾਂ ਨੂੰ ਅਧਿਕਾਰ ਹੁੰਦਾ ਸੀ, ਉਸੇ ਤਰੀਕੇ ਦੇ ਨਾਲ ਉਹ ਆਪਣੇ ਆਪਣੇ ਜਿਹੜੇ ਹੈਗੇ ਜ਼ਿਲ੍ਹੇ ਦੇ ਵਿੱਚ ਵਧੀਆ ਕੰਮ ਕਰਾਉਂਦੇ ਸੀ। ਇਹ ਡੈਮੋਕ੍ਰੇਸੀ ਹੈ ਜਿਹੜੀ, ਇਹਦੀ ਸ਼ੁਰੂਆਤ ਹੈ ਜਿਹੜੀ ਇਹ ਮਹਾਰਾਜਾ ਅਗਰਸੇਨ ਤੋਂ ਹੋਈ ਹੈ। ਕਿਉਂਕਿ ਟਾਈਮ ਬਾਈਟ ਦਾ ਹੈਗਾ, ਇਸ ਕਰਕੇ ਬਹੁਤ ਘੱਟ ਸਮਾਂ, ਨਹੀਂ ਤਾਂ ਮੈਂ ਡਿਟੇਲ 'ਚ ਵੀ ਦੱਸ ਦਿੰਦਾ ਕਿ ਕਿਵੇਂ ਕਸ਼ੱਤਰੀ ਸੀ, ਕਸ਼ੱਤਰੀਆਂ ਤੋਂ ਬਦਲ ਕੇ ਜਿਹੜਾ ਹੈਗਾ ਇਹ ਵਪਾਰਕ ਕੌਮ ਬਣ ਕੇ ਰਹਿ ਗਈ। ਔਰ ਅੱਜ ਇਹਨਾਂ ਦਾ ਵਪਾਰ ਹੈ ਔਰ ਵਪਾਰ ਦੇ ਵਿੱਚ ਜਿਹੜਾ ਇਹਨਾਂ ਨੂੰ ਆਸ਼ੀਰਵਾਦ ਮਿਲਿਆ, ਉਹ ਆਸ਼ੀਰਵਾਦ ਦਾ ਸਦਕਾ ਜਿਹੜਾ ਹੈਗਾ ਅੱਜ ਦੁਨੀਆ ਦੇ ਹਰ ਕੋਨੇ ਦੇ ਵਿੱਚ ਇਹਨਾਂ ਦਾ ਜਿਹੜਾ ਹੈਗਾ ਬੋਲਬਾਲਾ ਔਰ ਵਪਾਰ ਹੈ ਜਿਹੜਾ ਟੋਟਲ ਇਹਨਾਂ ਦੇ ਕੰਟਰੋਲ ਦੇ ਵਿੱਚ ਹੈ। ਪਰ ਇਹ ਆਉਣ ਵਾਲੀਆਂ ਪੁਸ਼ਤਾਂ ਨੂੰ ਦੱਸੋਗੇ ਤਾਂ ਹੀ ਇਹ ਜਿਹੜਾ ਹੈਗਾ ਵਧੀਆ ਉਪਰਾਲਾ।
ਦਾ ਪ੍ਰੋਗਰਾਮ ਅਗਰਵਾਲ ਧਰਮਸ਼ਾਲਾ ਕਮੇਟੀ ਬਸੀ ਪਠਾਣਾ ਵੱਲੋਂ ਅਗਰਸੈਨ ਸ਼੍ਰੀ ਮਹਾਰਾਜ ਅਗਰਸੈਨ ਜੀ ਦੀ ਜਯੰਤੀ ਮਨਾਈ ਗਈ। ਅਸੀਂ ਅਗਰਸੈਨ ਜੀ ਦੇ ਵੰਸ਼ਜ ਹਾਂ, ਸ਼੍ਰੀ ਰਾਮਚੰਦਰ ਜੀ ਦੇ ਵੰਸ਼ਜ ਹਾਂ, ਜਿਹੜੇ ਅਗਰਸੈਨ ਜੀ ਦੇ 34ਵੀਂ ਵੰਸ਼ਜ ਤੇ ਸ਼੍ਰੀ ਰਾਮਚੰਦਰ ਜੀ ਦੇ, ਅਸੀਂ ਉਹਨਾਂ ਦੇ ਕੁਲ ਚੋਂ ਹਾਂ। ਸਾਡੀ ਕੁਲ ਦੇਵੀ ਲక్ష్ਮੀ ਮਾਤਾ। ਅੱਜ ਦੀ ਸਾਰਿਆਂ ਨੂੰ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ ਵੀ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਹੌਸਲਾ ਦਿੱਤਾ ਸਾਨੂੰ।
ਕਿਹਦੇ ਵੱਲੋਂ ਪ੍ਰੋਗਰਾਮ ਕਰਵਾਇਆ ਗਿਆ?
ਇਹ ਅਗਰਵਾਲ ਧਰਮਸ਼ਾਲਾ ਬਸੀ ਪਠਾਣਾ ਵੱਲੋਂ ਕਰਾਇਆ ਗਿਆ ਜੀ।
ਤੇ ਸਰ, ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਇਹੀ ਸੰਦੇਸ਼ ਦੇਵਾਂਗੇ ਵੀ ਜਿਵੇਂ ਅਗਰਸੈਨ ਜੀ ਨੇ ਆਪਣੇ 18 ਪੁੱਤਰਾਂ ਨੂੰ ਆਪਣੇ ਸਾਰੇ ਨੂੰ ਕਾਰੋਬਾਰ ਕਰਾ ਕੇ ਆਪਣੇ ਇੱਕ ਮੁੱਠ ਰੱਖਿਆ, ਇਸ ਤਰ੍ਹਾਂ ਹੀ ਸਾਰੇ ਪਰਿਵਾਰਾਂ ਨੂੰ, ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਕੇ ਇੱਕ ਮੁੱਠ ਰੱਖ ਕੇ ਚੰਗੀ ਸਿੱਖਿਆ ਦਿਓ, ਚੰਗੇ ਕੰਮ।
ਕੀ ਨਾਮ ਤੁਹਾਡਾ ਜੀ?
ਰਮੇਸ਼ ਕੁਮਾਰ ਗੁਪਤਾ।